ਗੁਰਦਾਸਪੁਰ ਦੇ ਇੱਕ ਹੋਟਲ ਕਮ ਰੈਸਟੋਰੈਂਟ 'ਚ ਪੁਲਿਸ ਨੇ ਕੀਤੀ ਛਾਪੇਮਾਰੀ, ਚਾਰ ਮੁੰਡੇ ਅਤੇ ਚਾਰ ਕੁੜੀਆਂ ਨੂੰ ਇਤਰਾ:ਜਯੋਗ ਹਾਲਤ 'ਚ ਕੀਤਾ ਕਾਬੂ, ਪੁਲਿਸ ਨੇ ਕੀਤੀ ਕਾਰਵਾਈ। ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੀ ਇੱਕ ਵਿਸ਼ੇਸ਼ ਸ਼ਾਖਾ ਨੇ ਸਥਾਨਕ ਹਰਦੋ ਛੰਨੀ ਰੋਡ ਤੇ ਸਥਿਤ ਇੱਕ ਫਰੰਟ ਰੈਸਟੋਰੈਂਟ ਤੇ ਛਾਪਾ ਮਾਰਿਆ। ਪੁਲਿਸ ਟੀਮ ਦੀ ਅਗਵਾਈ D S P city Manmohan Singh ਅਤੇ ਵਿਸ਼ੇਸ਼ ਸ਼ਾਖਾ ਦੇ ਇੰਚਾਰਜ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਕੀਤੀ ਗਈ। ਡੀਐਸਪੀ ਮਨਮੋਹਨ ਸਿੰਘ ਨੇ ਮੌਕੇ ਤੇ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਹਰਦੋ ਛੰਨੀ ਰੋਡ ਬਾਈਪਾਸ ਦੇ ਨੇੜੇ ਸਥਿਤ ਰੈਸਟੋਰੈਂਟ ਤੇ ਮੁੰਡੇ ਅਤੇ ਕੁੜੀਆਂ ਅਕਸਰ ਆਉਂਦੇ ਰਹਿੰਦੇ ਹਨ ਅਤੇ ਰੈਸਟੋਰੈਂਟ ਦੇ ਉੱਪਰਲੇ ਕਮਰਿਆਂ 'ਚ ਅਸ਼ਲੀਲ ਗਤੀਵਿਧੀਆਂ ਲਈ ਵਰਤਿਆ ਜਾ ਰਿਹਾ ਹੈ। ਇਸ ਮਾਮਲੇ ਸੰਬੰਧੀ ਕਈ ਸ਼ਿਕਾਇਤਾਂ ਮਿਲੀਆਂ ਸਨ। ਉਹਨਾਂ ਕਿਹਾ ਕਿ ਇਸ ਦੀ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ ਮਹਿਲਾ ਪੁਲਿਸ ਅਧਿਕਾਰੀਆਂ ਦੇ ਨਾਲ ਅੱਜ ਰੈਸਟੋਰੈਂਟ ਤੇ ਛਾਪਾ ਮਾਰਿਆ ਤੇ ਕਮਰਿਆਂ ਵਿੱਚ ਚਾਰ ਮੁੰਡੇ ਅਤੇ ਚਾਰ ਕੁੜੀਆਂ ਨੂੰ ਇਤਰਾ:ਜਯੋਗ ਹਾਲਤ ਵਿੱਚ ਕਾਬੂ ਕੀਤਾ ਗਿਆ। ਉਹਨਾਂ ਮੁੰਡਿਆਂ ਅਤੇ ਕੁੜੀਆਂ ਦੇ ਨਾਮ ਦੱਸਣ ਤੋਂ ਇਨਕਾਰ ਅਹ, ਕਰ ਦਿੱਤਾ ਹੈ ਤੇ ਕਿਹਾ ਹੈ ਕਿ ਜਾਂਚ ਪੂਰੀ ਕੀਤੀ ਜਾਵੇਗੀ, ਉਸ ਤੋਂ ਬਾਅਦ ਹੀ ਖੁਲਾਸੇ ਕੀਤੇ ਜਾਣਗੇ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਤੇ ਹਰਦੋ ਛੰਨੀਆਂ ਰੋਡ ਤੇ ਹੈ ਜਲਵਾ ਜਿਹੜਾ ਚੌਂਕ ਹੈ, ਉਸ ਤੋਂ ਸੌ ਮੀਟਰ ਅੱਗੇ ਜਾ ਕੇ ਇੱਕ ਰਿਹਾਇਸ਼ੀ ਕਲੋਨੀ ਵਿੱਚ ਘਰ ਹੀ, ਘਰ ਨੂੰ ਮੋਡੀਫਾਈ ਕਰਕੇ ਉਹਨਾਂ ਬਣਾਇਆ ਹੋਇਆ, ਰੂਮ ਬਣਾਏ ਹੋਏ ਆ। ਤੇ ਕੁਝ ਸਮੇਂ ਤੋਂ, ਪਿਛਲੇ ਕੁਝ ਦਿਨਾਂ ਤੋਂ ਸਾਡੀ ਕੰਪਲੇਂਟ ਸੀ, ਪਬਲਿਕ ਨੇ ਕੰਪਲੇਂਟ ਕੀਤੀ ਵੀ ਇਸ ਤਰ੍ਹਾਂ ਇੱਥੇ ਗਲਤ ਕੰਮ ਹੁੰਦਾ, ਤੇ ਉਹਦੇ ਮੱਦੇਨਜ਼ਰ ਅੱਜ ਅਸੀਂ ਰੇਡ ਕੀਤਾ ਸੀ ਤੇ ਜਿਸ ਦੌਰਾਨ ਜਿਹੜੇ ਅਸੀਂ ਚਾਰ ਜੋੜੇ ਰਿਕਵਰ ਕੀਤੇ।
ਸੋ ਕੀ ਇਹ ਅ, ਪਿਛਲੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ ਸੀ ਜਾਂ ਹੁਣੀ ਜਾਣਕਾਰੀ?
ਨਹੀਂ, ਇਹ ਤੇ ਲੰਬੇ ਸਮੇਂ ਵਾਲੇ ਨਹੀਂ, ਸਾਨੂੰ ਤਾਂ ਜੇ ਦੋ ਦਿਨ ਪਹਿਲਾਂ ਹੀ ਪਤਾ ਲੱਗਾ ਸੀ। ਬਾਕੀ ਵੈਰੀਫਾਈ ਕਰਦੇ ਹਾਂ ਜੀ।
ਇਹਦੇ ਇਹਦੇ ਉੱਪਰ ਵੀ ਹੋਟਲ ਮਾਲਕ ਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਹੋਏਗੀ ਜੀ, ਹੋਟਲ ਮਾਲਕ ਤੇ ਕਾਰਵਾਈ ਹੋਏਗੀ।
ਬਾਹਰ ਇਹ ਜਿਹੜਾ ਰੈਸਟੋਰੈਂਟ
ਇਹਨਾਂ ਤੇ ਜੋ ਵੀ ਕਾਨੂੰਨ ਮੁਤਾਬਕ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ, ਹੋਟਲ ਮਾਲਕ ਤੇ ਵੀ ਕੀਤੀ ਜਾਵੇਗੀ।
ਪਤਾ ਲੱਗਾ ਕਿ ਲੜਕੀਆਂ ਲੜਕੇ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ, ਅਜੇ ਜਸਟ ਨਾਓ ਹੁਣੇ ਹੀ ਇਹਨਾਂ ਨੂੰ ਕੀਤਾ ਰਾਉਂਡ ਅਪ, ਹੁਣ ਜਾ ਕੇ ਇਹਨਾਂ ਦੀ ਪੁੱਛ ਪੜਤਾਲ ਕਰਕੇ ਇਹਨਾਂ ਦਾ ਨਾਮ ਪਤਾ ਸਾਰਾ ਕੁਛ ਕੀਤਾ।
ਜੀ, ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਤੇ ਪਬਲਿਕ ਦੀ ਕੰਪਲੇਂਟ ਦੇ ਮੁਤਾਬਕ ਰੇਡ ਹੋਈ ਜੀ। ਤੇ ਹੈ ਤੇ ਬਾਹਰੋਂ ਰੈਸਟੋਰੈਂਟ ਹੀ, ਪਰ ਅੰਦਰ ਆ ਕੇ ਦੇਖਿਆ ਰੂਮ ਵਗੈਰਾ ਬਣੇ ਆ ਜੀ, ਤਿੰਨ ਚਾਰ ਜੋੜੇ ਮਿਲੇ ਆ ਤੇ ਬਾਕੀ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ ਜੀ ਕਿੱਥੋਂ ਆਏ ਆ ਤੇ ਸਟੂਡੈਂਟ ਨੇ ਕੀ, ਸਾਰਾ ਵੈਰੀਫਾਈ ਕੀਤਾ ਜਾਏਗਾ ਜੀ। ਸੋ ਬਿਲਕੁਲ ਇਸ ਦਾ ਅਸਰ ਜਿਹੜਾ ਲਾਗੇ ਲਾਗੇ ਬੱਚੇ ਜਿਹੜੇ ਛੋਟੇ ਛੋਟੇ ਪੜ੍ਹਦੇ ਉਹਨਾਂ ਨੂੰ ਪੈ ਰਿਹਾ ਜੀ, ਔਰ ਇੱਕ ਇੱਕ ਦੋ ਤੇ ਕੰਪਲੇਂਟ ਹੋਈ ਹੈ ਔਰ ਹੋਰ ਵੀ ਕੋਈ ਇਤਰਾਜ਼ਯੋਗ ਹੈਗਾ ਤੇ ਇੱਥੇ ਇੱਕ ਇੱਕ ਦੋ ਤੇ ਕੰਪਲੇਂਟ ਕਰੋ, ਬਣਦੀ ਕਾਰਵਾਈ ਤੁਰੰਤ ਕੀਤੀ ਜਾਵੇਗੀ। ਉਹ ਕਿ ਜਿਹੜੇ ਗਲਤ ਕੰਮ ਕਰਦੇ ਪਏ ਆ, ਉਹ ਬਲਕਿ ਛੱਡ ਦੇਣ ਜੀ ਗਲਤ ਕੰਮ। ਬਾਕੀ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਜੇ ਕਿਸੇ ਨੂੰ ਇਤਰਾਜ਼ਯੋਗ ਜਾਂ ਕੋਈ ਗਲਤ ਚੀਜ਼ ਮਿਲਦੀ ਹੈ ਤਾਂ ਉਹ ਇੱਕ ਇੱਕ ਦੋ ਤੇ ਕੰਪਲੇਂਟ ਕਰਨ ਤੇ ਫੌਰਨ ਐਕਸ਼ਨ ਹੋਏਗਾ ਜੀ।
ਸਰ, ਜਦੋਂ ਅਸੀਂ ਕਮਰੇ ਹਾਂ।
ਵੀ ਸਾਰਾ ਪ੍ਰੋਪਰ ਕਾਰਵਾਈ ਹੋਏਗੀ।